ਤਾਂ ਪੰਜਾਬ ਯੂਨੀਵਰਸਿਟੀ ਦਾ ਮਸਲਾ ਇੰਨਾ ਵੱਡਾ ਹੋਇਆ ਕਿ ਪੰਜਾਬ ਦੀਆਂ ਤਮਾਮ ਜਿੰਨੀਆਂ ਵੀ ਕਿਸਾਨ ਜਥੇਬੰਦੀਆਂ ਹੈ ਜਾਂ ਹੋਰ ਭਰਾਤਰੀ ਜਥੇਬੰਦੀਆਂ ਜਿਹੜੀਆਂ ਵੀ ਪੰਜਾਬ ਦੇ ਵਾਸਤੇ ਲੜਦੀਆਂ ਹੈ, ਉਹਨਾਂ ਨੇ ਸਾਥ ਦੇਣ ਦਾ ਐਲਾਨ ਕਰਤਾ ਕਿ ਯੂਨੀਵਰਸਿਟੀ ਦੇ ਵਿਦਿਆਰਥੀਆਂ ਦੇ ਨਾਲ ਔਰ ਸਾਡੀ ਯੂਨੀਵਰਸਿਟੀ ਦੇ ਨਾਲ ਅਸੀਂ ਖੜੇ ਹਾਂ। ਇਹ ਗੱਲਾਂ ਤੇ ਇੱਥੋਂ ਤੱਕ ਵੀ ਚੱਲ ਪਈਆਂ ਕਿ ਹੁਣ ਚੰਡੀਗੜ੍ਹ ਵੀ ਲਵਾਂਗੇ, ਕਿਉਂਕਿ ਲਗਾਤਾਰ ਤੁਸੀਂ ਇੱਕ ਸਲੋਗਨ ਫੇਸਬੁੱਕ ਤੇ ਪੜ੍ਹ ਰਹੇ ਹੋ ਕਿ ਖਿੜਿਆ ਫੁੱਲ ਗੁਲਾਬ ਦਾ, ਚੰਡੀਗੜ੍ਹ ਪੰਜਾਬ ਦਾ। ਤੇ ਹੁਣ ਕਹਾਣੀਆਂ ਇਸ ਤੋਂ ਅੱਗੇ ਵਧ ਗਈਆਂ। ਸਵੇਰੇ ਤੁਹਾਨੂੰ ਤਸਵੀਰਾਂ ਦਿਖਾਈਆਂ ਅਸੀਂ ਕਿ ਯੂਨੀਵਰਸਿਟੀ ਦੇ ਸਾਰੇ ਗੇਟ ਬੰਦ ਹੈ, ਜੋ ਅੰਦਰ ਨੇ ਉਹ ਅੰਦਰ ਨੇ, ਜੋ ਬਾਹਰ ਨੇ ਉਹ ਬਾਹਰ ਨੇ। ਹੁਣ ਕਿਸੇ ਨੂੰ ਅੰਦਰ ਬਾਹਰ ਨਹੀਂ ਜਾਣ ਦਿੱਤਾ ਜਾਏਗਾ। ਚੰਡੀਗੜ੍ਹ ਦੇ ਵਿੱਚ ਐਂਟਰ ਕਰਦੀਆਂ ਜਿੰਨੇ ਬਾਰਡਰ ਨੇ, ਮੋਹਾਲੀ ਤੋਂ ਤੁਸੀਂ ਚੰਡੀਗੜ੍ਹ 'ਚ ਐਂਟਰ ਕਰਨਾ ਹੈ ਤਾਂ ਉੱਥੇ ਬੈਰੀਗੇਟਿੰਗ ਕਰ ਦਿੱਤੀ ਗਈ ਹੈ, ਉੱਥੇ ਚੰਡੀਗੜ੍ਹ ਪੁਲਿਸ ਤਾਇਨਾਤ ਕਰ ਦਿੱਤੀ ਗਈ ਹੈ ਤੇ ਇਸ ਤਰ੍ਹਾਂ ਦੇ ਹਾਲਾਤ ਹੈ। ਪਰ ਪੰਧੇਰ ਸਾਹਿਬ ਦੀ ਜਥੇਬੰਦੀ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਜਿਹੜੀ ਹੈ ਉਹ ਪਹੁੰਚ ਗਈ ਹੈ, ਇਹਨਾਂ ਦੇ ਤਮਾਮ ਸਾਥੀ ਪਹੁੰਚ ਰਹੇ ਆ। ਇਸ ਤੋਂ ਬਿਨਾਂ ਹੋਰ ਬਹੁਤ ਸਾਰੀਆਂ ਜਿੰਨੀਆਂ ਪੰਜਾਬ ਦੇ ਵਿੱਚ ਕਿਸਾਨ ਜਥੇਬੰਦੀਆਂ ਹੈ, ਉਹ ਇੱਥੇ ਪਹੁੰਚ ਰਹੀਆਂ, ਕਿਉਂਕਿ ਕਿਸਾਨ ਜਥੇਬੰਦੀਆਂ ਦਾ ਦਬਦਬਾ ਹੀ ਵੱਖਰਾ ਹੁੰਦਾ ਹੈ, ਹਰ ਪ੍ਰਸ਼ਾਸਨ ਉਸ ਦਾ ਪ੍ਰਭਾਵ ਮੰਨਦਾ ਹੈ। ਪੰਧੇਰ ਸਾਹਿਬ, ਕਿਸ ਤਰ੍ਹਾਂ ਦੀ ਤਿਆਰੀ ਦੇ ਨਾਲ ਆਏ ਹੋ? ਅੱਗੋਂ ਤਿਆਰੀ ਬਹੁਤ ਜ਼ਿਆਦਾ ਹੈ ਕਿ ਸਾਰੀਆਂ ਦੇ ਸਾਰੀਆਂ ਐਂਟਰੀਆਂ ਬੰਦ ਕਰ ਦਿੱਤੀਆਂ ਗਈਆਂ।
ਹਾਂ, ਦੇਖੋ, ਮਜ਼ਦੂਰ ਮੋਰਚਾ ਭਾਰਤ ਦੀ ਮੀਟਿੰਗ ਹੋਈ ਸੀ, ਉਹ 'ਚ ਅਸੀਂ ਪੀਯੂ ਬਚਾਓ ਜਿਹੜਾ ਮੋਰਚਾ ਵਾ ਉਹਦਾ ਸਮਰਥਨ ਕਰਨ ਦਾ ਫੈਸਲਾ ਕੀਤਾ ਸੀਗਾ ਔਰ ਵਾਜਬ ਮੰਗਾਂ ਸੀਗੀਆਂ। ਉਹਨਾਂ 'ਚ ਦੋ ਮੰਗਾਂ ਜਿਹੜੀਆਂ ਪੂਰੇ ਪੰਜਾਬੀਆਂ ਨੇ, ਨੌਜਵਾਨਾਂ ਦੇ ਸੰਘਰਸ਼ ਨੇ ਪ੍ਰਾਪਤ ਕਰ ਲਈਆਂ। ਜਿਹੜੀ ਸਾਡੇ ਕੋਲ ਇਨਫੋਰਮੇਸ਼ਨ ਹੈ ਵੀ ਹੁਣ ਸੈਨੇਟ ਦੇ ਚੋਣਾਂ ਦੀਆਂ ਡੇਟਾਂ ਦਾ ਐਲਾਨ ਬਾਕੀ ਹੈਗਾ, ਜਿਹਦੇ ਤੇ ਸਰਕਾਰ ਦੇ ਕੱਲ ਵੱਡੇ ਅਫਸਰ ਵੀ ਕਹਿ ਰਹੇ ਸੀਗੇ ਵੀ ਇਹ ਵੀ ਹੋ ਜਾਣਾ ਵਾ। ਜਦੋਂ ਸਰਕਾਰ ਨੂੰ ਲੱਗਦਾ ਵੀ ਅਸੀਂ ਕਰ ਦੇਣਾ, ਫਿਰ ਪੀਸਫੁਲੀ ਕਿਸੇ ਨੂੰ ਰੈਲੀ ਨਾ ਕਰਨ ਦੇਣਾ, ਮੈਨੂੰ ਲੱਗਦਾ ਇਹ ਸਰਕਾਰ ਦੀ ਜੋ ਅਸੀਂ ਸੁਣ ਰਹੇ ਹਾਂ, ਮੈਂ ਕਹਿੰਦਾ ਵੀ ਸਰਕਾਰ ਵਾਲੇ ਪੱਖ ਤੋਂ ਬੇਵਕੂਫੀ ਜਿਹੀ ਲੱਗਦੀ ਆ ਵੀ ਸ਼ਾਇਦ ਇੰਨਾ ਇਹ ਹੈਡਲਾਈਟ ਨਾ ਹੁੰਦਾ, ਜੇ ਪੁਰਅਮਨ ਢੰਗ ਨਾਲ ਉੱਥੇ ਵਿਦਿਆਰਥੀਆਂ ਨੂੰ ਕਰਨ ਦਿੰਦੇ ਤਾਂ ਆ ਵੀ ਚਲੇ ਜਾਂਦੇ। 12-1 ਵਜੇ ਜਾ ਕੇ ਲੋਕ ਵੜਦੇ ਹੁੰਦੇ ਆ ਚੰਡੀਗੜ੍ਹ ਤੇ 3 ਵਜੇ ਭੱਜਣ ਦਾ ਫਿਕਰ ਪੈ ਜਾਂਦੀ ਵੀ ਚਲੋ ਮੁੜੀਏ, ਅਸੀਂ ਤਾਂ ਦੂਰ ਆ ਗਏ। ਠੀਕ ਆ, ਤਾਂ ਉਹਦਾ ਮੇਰੇ ਖਿਆਲ ਇੰਨਾ ਪ੍ਰਚਾਰ ਪ੍ਰੋਪਗੈਂਡਾ ਨਾ ਹੁੰਦਾ। ਸਗੋਂ ਕੇਂਦਰ ਜੋ ਕੁਝ ਕਰ ਰਿਹਾ, ਉਹਨੂੰ ਲੱਗਦਾ ਵੀ ਸ਼ਾਇਦ ਉਹ ਕਾਮਯਾਬ ਹੋ ਰਿਹਾ, ਮਾਰਕੇਬਾਜ਼ੀ ਕਰ ਰਿਹਾ ਜਾਂ ਉਹ ਤਾਨਾਸ਼ਾਹ ਰਵੱਈਆ ਅਪਣਾਇਆ। ਪਰ ਇਹਦੇ ਨਾਲ ਜਿਹੜੇ ਸਾਡੇ ਵਰਗੇ ਬੰਦੇ ਆ ਜਮਹੂਰੀਅਤ ਪਸੰਦ, ਉਹਨਾਂ ਨੂੰ ਲੱਗਦਾ ਵੀ ਕੇਂਦਰ ਆਪਣਾ ਨੁਕਸਾਨ ਆਪਣੇ ਹੱਥੀਂ ਆਪਣੇ ਪੈਰਾਂ ਤੇ ਕੁਹਾੜਾ ਮਾਰ ਰਿਹਾ। ਜਿੰਨਾ ਇਹ ਮੋਰਚੇ ਨੂੰ ਹੈਡਲਾਈਟ ਕਰ ਰਿਹਾ, ਪੂਰੀ ਦੁਨੀਆ 'ਚ ਜਾ ਰਿਹਾ ਵੀ ਸਟੂਡੈਂਟ ਯੂਨੀਵਰਸਿਟੀ ਦੇ ਵਿੱਚ ਰੈਲੀ ਕਰਨਾ ਚਾਹੁੰਦੇ ਨੇ, ਬਾਕੀ ਸਮਾਜਿਕ ਖੇਤਰ ਦੀਆਂ, ਕਿਸਾਨ ਮਜ਼ਦੂਰ ਖੇਤਰ ਦੀਆਂ, ਕੁਝ ਮੁਲਾਜ਼ਮ ਖੇਤਰ ਦੀਆਂ ਸੰਗਠਨ ਉਹਨਾਂ ਦਾ ਸਮਰਥਨ ਕਰਨਾ ਚਾਹੁੰਦੇ ਨੇ ਪੰਜਾਬ ਪੱਖੀ। ਉੱਥੇ ਜਾ ਕੇ ਉੱਥੇ ਸਟੇਜ 2 ਘੰਟੇ ਚੱਲਦੀ, 4 ਘੰਟੇ ਚੱਲਦੀ, ਇਹ ਨਹੀਂ ਪਤਾ ਹੈਗਾ ਇਹਦੇ 'ਚ ਕੀ ਆ, ਅਣਖ ਦਾ ਸਵਾਲ ਬਣਾ ਲੈਣਾ। ਤਾਂ ਮੈਨੂੰ ਲੱਗਦਾ ਵੀ ਗ੍ਰਹਿ ਮੰਤਰੀ ਇਹੋ ਜਿਹੇ ਹੀ ਨੇ, ਅਣਖ ਦਾ ਸਵਾਲ ਪਹਿਲੋਂ ਵੀ ਬਣਾਉਂਦੇ ਰਹੇ, ਗਾਂਹ ਵੀ ਬਣਾਉਣਗੇ। ਤੇ ਮੈਨੂੰ ਲੱਗਦਾ ਇਹਦੇ 'ਚ ਜਿਵੇਂ ਮੁੱਦੇ ਉੱਭਰੇ ਨੇ, ਜਿਵੇਂ ਸਿੱਖਿਆ ਵਾਲਾ ਮੁੱਦਾ ਉੱਭਰ ਗਿਆ ਵੀ ਜਿੰਨੀ ਸਿੱਖਿਆ ਮਹਿੰਗੀ ਹੋ ਗਈ ਆ, ਸ਼ਾਇਦ ਆਮ ਬੰਦੇ ਦੇ ਵੱਸ ਦੀ ਗੱਲ ਨਹੀਂ ਹੈਗੀ। ਇਹ ਇਕੱਲੀ ਯੂਨੀਵਰਸਿਟੀ ਸੀ ਜਿਹ 'ਚ ਸੈਨੇਟ ਦੇ ਜਿਹੜੀਆਂ ਚੋਣਾਂ ਕਰਕੇ ਜਿਹੜੇ ਵਿਦਿਆਰਥੀਆਂ ਦੇ ਨੁਮਾਇੰਦੇ ਬਹੁਤ ਜ਼ਿਆਦਾ ਹੁੰਦੇ ਸੀ ਔਰ ਉਹ ਫੀਸਾਂ ਨਹੀਂ ਸੀ ਵਧਣ ਦਿੰਦੇ। ਇਹੀ ਇਹਨਾਂ ਨੂੰ ਪੁੱਛ ਰਹੇ, ਕਹਿੰਦੇ ਵੀ 2000 ਦਾਖਲਾ ਫੀਸ ਆ, ਜਦ ਕਿ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੀ 33,000 ਦਾਖਲਾ ਫੀਸ ਹੈਗੀ ਆ। ਜੋ ਅਸੀਂ 10-11 ਵਜੇ ਤੋਂ ਬਾਅਦ ਵੱਡਾ ਇਕੱਠ ਹੋ ਜਾਣਾ ਵਾ, ਸਾਰੀਆਂ ਤਮਾਮ ਜਥੇਬੰਦੀਆਂ ਆ ਰਹੀਆਂ, ਜੋ ਵਿਦਿਆਰਥੀਆਂ ਦਾ ਉਧਰੋਂ ਪ੍ਰੋਗਰਾਮ ਹੋਊਗਾ ਉਹਦੇ ਮੁਤਾਬਕ ਇੰਨ ਬਿਨ ਚੱਲਾਂਗੇ। ਜਿੱਧਰ ਉਹ ਸਰਕਾਰ ਪੁੱਛਦੀ ਰੂਟ ਕੀ ਆ, ਮੈਂ ਕਿਹਾ ਬੋਲ ਕੇ ਰੂਟ ਚੱਲਾਂਗੇ, ਲੁਕਾ ਕੇ ਨਹੀਂ ਜਾਂਦੇ ਹੁੰਦੇ ਵੀ ਜਿੱਧਰੋਂ ਦੇ ਵੀ ਜਾਵਾਂਗੇ।
ਕਿ ਹੁਣ ਮੀਟਿੰਗ ਹੋਊਗੀ ਸਾਰੀ?
ਹਾਂ, ਮੀਟਿੰਗ ਹੋਊਗੀ, ਮੀਟਿੰਗ ਹੋ ਕੇ ਫਿਰ ਕੈਂ ਨੂੰ ਜਾਣਾ, ਕਿੱਧਰ ਕਿੱਧਰ ਜਾਣਾ, ਉਹ ਸਾਰਾ ਫੈਸਲਾ ਸਾਰੇ ਸੁਣ ਲਓ, ਜਿਵੇਂ ਇੱਥੇ ਬੀਕੇਯੂ ਸ਼ਹੀਦ ਭਗਤ ਸਿੰਘ ਉਹਨਾਂ ਦੀ ਜਥੇਬੰਦੀ ਆਉਣੀ ਆ, ਬੀਕੇਯੂ ਦੁਆਬਾ ਮਨਜੀਤ ਰਾਏ ਸਾਹਿਬ ਆਉਣਗੇ, ਬੀਕੇਯੂ ਆਜ਼ਾਦ ਆਪਣਾ ਜਸਵਿੰਦਰ ਲੌਂਗੋਵਾਲ ਸਾਹਿਬ, ਬੀਕੇਯੂ ਭਨੇੜੀ ਜੰਗ ਸਿੰਘ ਭਨੇੜੀ ਔਰ ਤਮਾਮ ਹੋਰ ਜਥੇ ਬਹਿਰਾਮ ਕੇ ਸਾਹਿਬ, ਹੋਰ ਵੀ ਜਥੇਬੰਦੀਆਂ ਸਾਡੀਆਂ ਆਪਣਾ ਹੋਰ ਵੀ ਆਉਣਗੀਆਂ, ਤਾਂ ਸਾਰੇ ਇਕੱਠੇ ਕਰਕੇ ਹੋਰ ਵੀ ਤਮਾਮ ਲੋਕ ਆਉਣਗੇ, ਫਿਰ ਕਰਾਂਗੇ ਵੀ ਕੈਂ ਥਾਂ ਨਹੀਂ ਜਾਣਾ, ਫਿਰ ਅੰਦਰ ਸੰਪਰਕ।
ਤਿਆਰੀਆਂ ਦੀ ਜੇ ਮੈਂ ਜਿਹੜੇ ਹਾਲਾਤ ਬਣਨਗੇ, ਜੋ ਹੁਣ ਸਮਝ ਆ ਰਹੀ ਹੈ ਕਿ ਸਾਰੇ ਬਾਰਡਰ ਬੰਦ ਨੇ, ਉੱਥੇ ਤੁਹਾਨੂੰ ਰੋਕਿਆ ਜਾਏਗਾ, ਉੱਥੇ ਹੀ ਰੋਕਿਆ ਜਾਏਗਾ, ਉੱਥੇ ਅੱਗੋਂ ਜ਼ੋਰ ਜ਼ਬਰ ਵੀ ਹੋਊਗਾ, ਜਲ ਤੋਪਾਂ ਵੀ ਚੱਲਣਗੀਆਂ, ਹੋਰ ਸਾਰਾ ਕੁਝ ਵਾਪਰੂਗਾ। ਤੁਸੀਂ ਤਿਆਰੀ ਕਿਸ ਤਰ੍ਹਾਂ ਦੀ ਨਾਲ ਆਏ ਹੋ? ਕਿਉਂਕਿ ਵਿਦਿਆਰਥੀ ਤਾਂ ਅੰਦਰ ਬੰਦ ਕਰ ਲਏ ਜਿਹੜੇ ਅੰਦਰ ਧਰਨੇ ਤੇ ਸੀਗੇ, ਤੁਸੀਂ ਉਹਨਾਂ ਦੇ ਕੋਲ ਪਹੁੰਚਣਾ, ਉਹਦੇ ਵਿੱਚ ਵਿਚਾਲੇ ਜੋ ਕੁਝ ਵਾਪਰਨਾ ਉਹਦੀ ਕੀ ਤਿਆਰੀ ਹੈ? ਜੇ ਕੋਈ ਬੈਠਣਾ ਪੈਂਦਾ ਹੈ ਕਿਤੇ ਜਿੱਥੇ ਰੋਕਿਆ ਜਾਊਗਾ, ਕੀ ਇਹ ਸੋਚ ਕੇ ਆਏ ਹੋ ਕਿ ਉੱਥੇ ਬੈਠਣਾ ਹੈ? ਪਿੱਛੋਂ ਤਿਆਰੀ ਕਿਸ ਤਰ੍ਹਾਂ ਦੀ ਹੈ?
ਨਹੀਂ ਦੇਖੋ, ਇਹ ਪਹਿਲਾ ਸਾਡੇ ਲਈ ਕੋਈ ਮਸਲਾ ਨਹੀਂ ਹੈ ਵੀ ਜਾਂ ਇਸ ਕਿਸਮ ਦਾ ਜਿਹੜਾ ਜੋ ਕੁਝ ਇਹ ਕਰ ਰਹੇ ਕੇਂਦਰ ਵਾਲੇ ਜਾਂ punjab ਕਰਦੀ ਰਹੀ ਸਰਕਾਰ, ਉਹ ਨਾ ਸਾਡਾ ਪਹਿਲਾ ਤੇ ਨਾ ਇਹ ਆਖਰੀ ਆ। ਨਾ ਸਾਡੇ ਤੇ ਪਹਿਲਾ ਲਾਠੀਚਾਰਜ ਹੋਊਗਾ, ਨਾ ਆਖਰੀ ਹੋਣਾ, ਨਾ ਪਹਿਲੀ ਵਾਰ ਕਿਤੇ ਪਾਣੀ ਦੀਆਂ ਬੁਛਾਰਾਂ ਪੈਣੀਆਂ, ਨਾ ਆਖਰੀ ਵਾਰੀ, ਜਾਂ ਪਹਿਲੀ ਵਾਰ ਗ੍ਰਿਫਤਾਰੀਆਂ ਹੋਣੀਆਂ। ਇਹੋ ਜਿਹੇ ਅਸੀਂ ਮੋਰਚੇ 'ਚ ਹੀ ਰਹਿੰਦੇ ਆ। ਅਸੀਂ ਆਪਦੀ ਟੀਮ ਆ ਜਾਊਗੀ, ਜਿਹੜੇ ਆਪਣੇ ਵਿਦਿਆਰਥੀ ਆ ਉਹਨਾਂ ਨਾਲ ਵੀ ਰਾਏ ਮਸ਼ਵਰਾ ਕਰਾਂਗੇ। ਜੋ ਬਣੂਗਾ, ਮਤਲਬ ਸਰਕਾਰ ਦੇ ਹਰ ਜ਼ਬਰ ਲਈ ਅਸੀਂ ਮਾਨਸਿਕ ਤੌਰ ਤੇ ਤਿਆਰ ਹੈਗੇ ਆ। ਔਰ ਸਰਕਾਰ ਨੇ ਆਪਣੀ ਮਿੱਟੀ ਪਟਾਉਣੀ ਹੋਊਗੀ, ਉਹ ਪੁੱਟੀ ਜਾਊਗੀ ਰਹਿੰਦੀ ਖੁੰਦੀ। ਜਾਣੀ ਇੱਕ ਵਾਰੀ punjab ਦੇ ਮੁੱਦੇ ਫਿਰ ਦੁਨੀਆ ਦੇ ਵਿੱਚ ਛਾਏ ਜਾਣਗੇ। ਹੁਣ ਜਿਵੇਂ ਇਹ ਇਕੱਲਾ ਭਾਵੇਂ ਸਿੱਖਿਆ ਨਾ ਨਹੀਂ, ਇਹਦੇ ਨਾਲ ਸੂਬਿਆਂ ਦੇ ਅਧਿਕਾਰ ਤੇ ਸੈਂਟਰ ਦਾ ਅਧਿਕਾਰ, ਇਹ ਦੋ ਬਹੁਤ ਉੱਭਰ ਰਿਹਾ ਵੀ ਸੂਬਿਆਂ ਦੇ ਅਧਿਕਾਰ ਤੇ ਲਗਾਤਾਰ ਸੈਂਟਰ ਡਾਕਾ ਮਾਰ ਰਿਹਾ, ਠੀਕ ਹੈ ਨਾ। ਉਹਦੇ ਲਈ ਅਸੀਂ ਕਹਿੰਦੇ ਵੀ ਦੇਖੋ ਬਿਜਲੀ ਦਾ ਵਿਸ਼ਾ ਵੀ ਤੇ ਬਿਜਲੀ ਸੋਧ ਬਿੱਲ ਆ ਗਿਆ ਨਾ 2025, ਇਧਰੋਂ ਮਾਰੂਗਾ, ਉਹ ਵੀ ਤਾਂ ਸੂਬੇ ਦਾ, ਜਿਹੜੀ ਬਿਜਲੀ ਦਾ ਵਿਸ਼ਾ ਸੂਬੇ ਦਾ ਵਾ। ਹੁਣ ਕੇਂਦਰ ਧੱਕੇ ਨਾਲ ਉਹਦੇ ਵਿੱਚ ਵੜ ਰਿਹਾ। ਖੇਤੀਬਾੜੀ ਸਾਡਾ ਵਿਸ਼ਾ ਸੀ, ਕੇਂਦਰ ਧੱਕੇ ਨਾਲ ਵੜਿਆ, ਉਹ ਰਿਪੀਲ ਕਰਾਏ। ਤਾਂ ਕੇਂਦਰ ਲਗਾਤਾਰ ਸੂਬਿਆਂ ਨਾਲ ਧੱਕਾ ਕਰਦਾ, punjab ਨਾਲ ਵੱਖਰਾ ਧੱਕਾ ਕਰਦਾ। ਉਹ ਧੱਕਾ ਅੱਜ ਫੇਰ ਅਸੀਂ ਤੁਹਾਡੇ ਚੈਨਲ ਨਾਲ ਹੀ ਦੁਨੀਆ ਨੂੰ ਦਿਖਾ ਲਾਂਗੇ ਵੀ ਆਹ ਧੱਕਾ ਕਰਦੇ ਹੈਗੇ ਆ। ਔਰ ਇਹ ਚੰਗੀ ਗੱਲ ਆ, ਹਰਿਆਣੇ ਵਾਲੇ ਹਿਮਾਚਲ ਵਾਲੇ, ਚੰਡੀਗੜ੍ਹ ਵਾਲੇ, ਪੰਜਾਬ ਵਾਲੇ ਇੱਕ ਮਹਾ ਪੰਜਾਬੀ ਬਣ ਕੇ ਇਸ ਮੋਰਚੇ ਵਿੱਚ ਡਟੇ ਹੋਏ ਆ। ਸਾਰਿਆਂ ਦਾ ਯੋਗਦਾਨ, ਇੱਕ ਵੱਖਰੀ ਏਕਤਾ ਦੀ ਤਸਵੀਰ ਜਾਊਗੀ, ਇਹ ਵੀ ਸਾਡੇ ਲਈ ਚੰਗੀ ਗੱਲ ਹੈਗੀ। ਤਾਂ ਜੋ ਵੀ ਸਰਕਾਰ ਜ਼ਬਰ ਕਰੂਗੀ, ਤਿਆਰੀ ਆ ਉਹਦੇ ਲਈ ਸਾਨੂੰ।
ਅੱਛਾ, ਅੰਦਰ ਬੈਠੇ ਜਿਹੜੇ ਸਟੂਡੈਂਟ ਹੈਗੇ ਨੇ, ਵਿਦਿਆਰਥੀ ਜਥੇਬੰਦੀਆਂ, ਉਹਨਾਂ ਨਾਲ ਟੱਚ ਦੇ ਵਿੱਚ ਹੈਗੇ, ਹੋ ਰਹੀ ਹੈ ਗੱਲ?
ਹਾਂ, ਟੱਚ ਦੇ ਵਿੱਚ ਆ। ਮੰਗਟ ਸਾਹਿਬ ਆ ਗਏ, ਅਸੀਂ ਆਪਣੇ ਮੋਰਚੇ ਵੱਲੋਂ ਮੰਗਟ ਸਾਹਿਬ ਨੂੰ ਲਾਇਆ ਹੋਇਆ ਉੱਥੇ। ਇਹ ਵੀ ਰਾਤ ਉੱਥੇ ਸੀ, ਹੋਰ ਵੀ ਸਾਡੇ ਨੌਜਵਾਨ ਮੁੰਡੇ ਉੱਥੇ ਆ। ਸਾਡੀਆਂ ਜਥੇਬੰਦੀਆਂ 'ਚ ਪੀਯੂ ਦੇ ਬਹੁਤ ਸਾਰੇ ਵਿਦਿਆਰਥੀ ਪੜ੍ਹ ਕੇ ਆਏ ਹੋਏ ਆ। ਸਾਹਨੀ ਸਾਹਿਬ ਵੀ ਉਹਨਾਂ ਨਾਲ ਟੱਚ ਰਹੇ ਆ, ਉਹ ਵੀ ਨਾਲ ਰਹਿੰਦੇ, ਸਾਰੇ ਸਾਡੇ ਨਾਲ ਹੈਗੇ ਆ। ਬਿਲਕੁਲ ਸਾਡਾ ਤਾਲਮੇਲ ਹੈਗਾ, ਕਿੱਥੇ ਕਿੱਥੇ ਇਕੱਠ ਹੋ ਰਿਹਾ ਉਹ ਵੀ ਤਾਲਮੇਲ ਹੈਗਾ, ਕਿੱਧਰੋਂ ਕਿੱਧਰੋਂ ਕਿੰਨੇ ਜਾਣਾ, ਇਹ ਸਾਰਾ ਕੁਝ ਸਾਡੇ ਕੋਲ ਇਨਫੋਰਮੇਸ਼ਨ ਹੈਗੀ ਆ।
ਠੀਕ ਹੈ, ਤਿਆਰੀ ਹੈ ਜੀ ਅੱਗੇ ਅੱਗੇ ਜਾਣ ਦੀ, ਕਿਉਂਕਿ ਉਹ ਵੀ ਉਡੀਕ ਰਹੇ ਨੇ ਅੱਗੇ ਪਾਣੀ ਦੀ ਤੋਪਾਂ ਨਾਲ।
ਇਹ ਤਾਂ ਸਰਕਾਰਾਂ ਦੀ ਹੱਠ ਧਰਮੀ ਆ। ਮਤਲਬ ਇੱਕ ਛੋਟੀ ਚੀਜ਼ ਨੂੰ ਜਿਹੜਾ ਵਾ ਇੰਨਾ ਉਹਨਾਂ ਨੇ ਉਭਾਰ ਦੇ ਦਿੱਤਾ ਵਾ, ਕਿਉਂਕਿ ਇਹ ਪੰਜਾਬ ਦੀ ਜਿਹੜੀ ਯੂਨੀਵਰਸਿਟੀ ਆ, ਇਹ ਪੰਜਾਬ ਦਾ ਅਧਿਕਾਰ ਵਾ, ਦੁਨੀਆ ਨੂੰ ਪਤਾ ਵਾ, ਮਤਲਬ ਦੇਸ਼ ਨੂੰ ਪਤਾ ਵਾ। ਜੇ ਇਹਦਾ ਅਧਿਕਾਰ ਖੇਤਰ ਵਾ ਤੇ ਇਹਦੇ ਤੇ ਡਾਕਾ ਮਾਰ ਕੇ ਇਹਨੂੰ ਆਰਐਸਐਸ ਦੇ ਹਵਾਲੇ ਕਰਨਾ ਜਾਂ ਆਪਣਾ ਏਜੰਡਾ ਜਿਹੜਾ ਆਰਐਸਐਸ ਦਾ ਉਹ ਲਾਗੂ ਕਰਨਾ, ਇਹ ਪੰਜਾਬ ਦੇ ਲੋਕ ਤਾਂ ਬਰਦਾਸ਼ਤ ਨਹੀਂ ਕਰਨਗੇ, ਹੋਰ ਤਾਂ ਮਤਲਬ ਕਰ ਰਹੇ। ਇਹਦੇ ਵਿੱਚ ਖੂਬਸੂਰਤੀ ਇਹ ਬਣੀ ਆ ਵੀ ਇਸ ਟਾਈਮ ਤੇ ਸਾਰਾ ਮੀਡੀਆ ਜਿਹੜਾ ਉਹ ਨਾਲ ਖੜ ਗਿਆ ਵਾ। ਇਸ ਟਾਈਮ ਤੇ ਜਿਹੜੀਆਂ ਸਾਡੀਆਂ ਮੁਲਾਜ਼ਮ ਜਥੇਬੰਦੀਆਂ ਉਹ ਨਾਲ ਖੜ ਗਈਆਂ ਵਾ। ਇਸ ਟਾਈਮ ਤੇ ਮਹਾਂ ਪੰਜਾਬ ਸੀ ਜਿਹੜਾ ਉਹ ਸਾਰਾ ਨਾਲ ਖੜ ਗਿਆ ਵਾ। ਉਹ ਮਹਾਂ ਪੰਜਾਬ ਦਾ ਨਾਲ ਖੜਨਾ ਹੀ ਆਪਣੇ ਆਪ ਦੇ ਵਿੱਚ ਇੱਕ ਵੱਡਾ ਹਿੱਸਾ ਜਿਹੜਾ ਵਾ ਉਹ ਸਰਕਾਰ ਨੂੰ ਇਹ ਸੰਕੇਤ ਦੇਊਗਾ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਇੱਥੇ ਅੰਦੋਲਨ ਕਿੱਡੇ ਵੱਡੇ ਹੋਣਗੇ, ਭਾਵੇਂ ਉਹ ਬਿਜਲੀ ਦੇ ਅੰਦੋਲਨ ਹੋਣ ਤੇ ਭਾਵੇਂ ਇਹਨੂੰ ਯੂਨੀਵਰਸਿਟੀ ਨੂੰ ਬਚਾਉਣ ਦੇ ਅੰਦੋਲਨ ਹੋਣ, ਕਿਉਂਕਿ ਇਹ ਯੂਨੀਵਰਸਿਟੀ ਇਕੱਲੀ ਨਹੀਂ ਗੀ। ਇਹ ਨਹੀਂ ਵੀ ਇਹ 550 ਏਕੜ ਦੇ ਵਿੱਚ ਉਸਰਿਆ ਹੋਇਆ ਅਦਾਰਾ ਵਾ, ਇਹਦੇ ਨਾਲ ਸੈਂਕੜੇ ਕਾਲਜ ਜੁੜੇ ਹੋਏ ਆ। ਔਰ ਜਦੋਂ ਸੈਂਕੜੇ ਕਾਲਜਾਂ ਦੀਆਂ ਫੀਸਾਂ ਇਹਦੇ ਮੁਤਾਬਕ ਵਧੀਆਂ, ਜਿਹੜੀ ਅੱਜ ਫੀਸ 2500 ਤੋਂ 5000 ਤੱਕ ਵਾ, ਇਹ ਜਦੋਂ 30 ਤੋਂ 35 ਜਾਊਗੀ ਤੇ ਕਾਲਜਾਂ ਦੀਆਂ ਵੀ ਜਾਣਗੀਆਂ ਨਾਲ ਸਕੂਲ, ਮਤਲਬ ਸਾਰਾ ਕੁਝ ਜਿਹੜੀ ਵਿੱਦਿਆ ਦਾ ਪ੍ਰਾਈਵੇਟੇਸ਼ਨ ਕਰਨਾ ਵਾ ਉਹਦੇ ਤੇ ਸਰਕਾਰ ਦਾ ਏਜੰਡਾ ਕੰਮ ਕਰ ਰਿਹਾ ਵਾ। ਉਸ ਏਜੰਡੇ ਨੂੰ ਭਾਜ ਦੇਣ ਵਾਸਤੇ ਜਿਵੇਂ ਅੱਜ ਸਾਰੀਆਂ ਜਥੇਬੰਦੀਆਂ ਸਟੂਡੈਂਟਾਂ ਦੇ ਨਾਲ ਖੜ ਗਈਆਂ ਵਾ, ਜਿਵੇਂ ਸਾਰਾ ਮੀਡੀਆ ਖੜ ਗਿਆ ਵਾ, ਜਿਵੇਂ ਮਤਲਬ ਪੂਰਾ ਪੰਜਾਬ, ਪੂਰਾ ਇਹ ਕਹਿ ਲਈਏ ਵੀ ਉੱਤਰੀ ਖੇਤਰ ਖੜ ਗਿਆ ਵਾ, ਤੇ ਇਹ ਆਉਣ ਵਾਲੇ ਸਮੇਂ ਵਾਸਤੇ ਚੰਗੇ ਸੰਕੇਤ ਵਾ ਵੀ ਇਹ ਯੂਨੀਵਰਸਿਟੀ ਬਚਾਉਣਗੇ, ਆਪਣੀ ਨਸਲ ਤੇ ਫਸਲ, ਕਿਸਾਨ ਤੇ ਜਵਾਨ ਨੂੰ ਵੀ ਹਰ ਹਾਲਤ 'ਚ ਬਚਾਉਣਗੇ।
ਠੀਕ ਹੈ, ਤਾਂ ਕਿਸਾਨ ਜਥੇਬੰਦੀਆਂ ਪਹੁੰਚ ਚੁੱਕੀਆਂ ਔਰ ਉਡੀਕ ਕੀਤੀ ਜਾ ਰਹੀ ਹੈ ਕਿ ਹੋਰ ਜਿਹੜੇ ਲੋਕ ਦੂਰ ਦੁਰਾਡੇ ਤੋਂ ਆਉਣੇ ਆ ਉਹ ਵੀ ਪਹੁੰਚਣ ਔਰ ਇੱਥੇ ਆ ਕੇ ਇੱਕ ਵੱਡੇ ਰੂਪ ਦੇ ਵਿੱਚ ਇੱਥੋਂ ਮਾਰਚ ਕੀਤਾ ਜਾਵੇ, ਕਿਉਂਕਿ ਉਹ ਕਹਿੰਦੇ ਨੇ, ਪੰਧੇਰ ਹੋਰਾਂ ਨੇ ਦੱਸਿਆ ਕਿ ਮੀਟਿੰਗ ਹੋਊਗੀ ਇੱਥੇ। ਇੱਥੇ ਮੀਟਿੰਗ ਕਰਕੇ ਫਿਰ ਰੂਟ ਪਲਾਨ ਤੈਅ ਹੋਏਗਾ ਕਿ ਰਸਤਾ ਕਿਹੜਾ ਲੈਣਾ, ਫਿਰ ਉਸ ਰਸਤੇ ਤੋਂ ਪ੍ਰਸ਼ਾਸਨ ਨੂੰ ਇਨਫੋਰਮੇਸ਼ਨ ਦੇ ਕੇ ਅੱਗੇ ਜਾਇਆ ਜਾਏਗਾ। ਉਹ ਕਹਿੰਦੇ ਕਿ ਠੀਕ ਹੈ, ਪ੍ਰਸ਼ਾਸਨ ਕੋਸ਼ਿਸ਼ ਕਰੂਗਾ, ਪਰ ਸਾਡੀ ਵੀ ਕੋਸ਼ਿਸ਼ ਪੂਰੀ ਹੈ ਕਿ ਯੂਨੀਵਰਸਿਟੀ ਦੇ ਗੇਟਾਂ ਤੋਂ ਯੂਨੀਵਰਸਿਟੀ ਦੇ ਅੰਦਰ ਐਂਟਰ ਜ਼ਰੂਰ ਕਰਾਂਗੇ।